ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਬਾਬਾ ਜੀ ਦੇ ਬਚਨਾਂ ਦੀ ਸਾਂਝ ਪਾਈਏ। ਬਾਬਾ ਜੀ ਬਚਨ ਕਰਦੇ ਸਨ ਕਿ ਗੁਰੂ ਨਾਨਕ ਸਾਹਿਬ ਨੂੰ ਸਭ ਤੋਂ ਚੰਗੀ ਚੀਜ਼ ਜੋ ਲੱਗਦੀ ਹੈ, ਉਹ ਹੈ ਨਾਮ। ਅਤੇ ਜਦੋਂ ਅਸੀਂ ਨਾਮ ਜਪਦੇ ਹਾਂ ਤਾਂ ਗੁਰੂ ਖੁਸ਼ ਹੁੰਦਾ ਹੈ। ਗੁਰੂ ਦੀ ਖੁਸ਼ੀ ਲੈਣੀ ਸਭ ਤੋਂ ਵੱਡੀ ਗੱਲ ਹੈ। ਇਸ ਲਈ ਨਾਮ ਨਾ ਛੱਡੋ, ਆਪਣੇ ਆਪ ਨੂੰ ਨੀਵਾਂ ਜਾਣ ਕੇ ਨਾਮ ਜਪੇ। ਮਨ ਟਿਕੇ ਜਾਂ ਨਾ ਟਿਕੇ, ਨਾਮ ਨਾ ਛੱਡੋ। ਸੋ ਇੱਕ ਵਾਰੀ ਕਿਸੇ ਬੀਬੀ ਨੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਕਰਦੀ ਹਾਂ, ਬਾਣੀ ਵੀ ਪੜ੍ਹਦੀ ਹਾਂ, ਪਰ ਮਨ ਖਲੋਂਦਾ ਨਹੀਂ। ਹੁਣ ਮੇਰਾ ਜੀਅ ਨਹੀਂ ਕਰਦਾ ਬਾਣੀ ਪੜ੍ਹਨ ਨੂੰ। ਜਦੋਂ ਮਨ ਨਹੀਂ ਟਿਕਦਾ ਤਾਂ ਕੀ ਲਾਭ ਹੈ? ਅਤੇ ਬਾਬਾ ਜੀ ਨੇ ਬੜੀ ਦਲੀਲ ਦੇ ਨਾਲ ਉਸ ਬੀਬੀ ਨੂੰ ਸਮਝਾਇਆ। ਬਾਬਾ ਜੀ ਕਹਿਣ ਲੱਗੇ ਕਿ ਜਦੋਂ ਤੂੰ ਆਟਾ ਗੁੰਨ੍ਹਦੀ ਐ, ਰੋਟੀ ਪਕਾਉਂਦੀ ਐ, ਤਾਂ ਧਿਆਨ ਆਟੇ ਵਿੱਚ ਹੀ ਹੁੰਦਾ ਕਿ ਹੋਰ ਥਾਂ ਵੀ ਜਾਂਦਾ? ਉਸ ਬੀਬੀ ਕਹਿਣ ਲੱਗੀ ਕਿ ਕਈ ਪਾਸੇ ਜਾਂਦਾ ਬਾਬਾ ਜੀ, ਬੱਚਿਆਂ ਵੱਲ ਵੀ, ਘਰ ਦੇ ਧੰਦਿਆਂ ਵੱਲ ਵੀ। ਤਾਂ ਬਾਬਾ ਜੀ ਕਹਿਣ ਲੱਗੇ, ਫਿਰ ਤੂੰ ਰੋਟੀ ਪਕਾਉਣੀ ਵੀ ਛੱਡ ਦੇ, ਕਿਉਂਕਿ ਤੇਰਾ ਮਨ ਨਹੀਂ ਟਿਕਦਾ। ਮਨ ਟਿਕੇ ਜਾਂ ਨਾ ਟਿਕੇ, ਨਾਮ ਬਾਣੀ ਨਹੀਂ ਛੱਡਣੀ, ਬਾਣੀ ਪੜ੍ਹਦੇ ਰਹਿਣਾ ਹੈ। ਜੇ ਮਨ ਨਾ ਟਿਕੇ ਤਾਂ ਗੁਰੂ ਅੱਗੇ ਤਰਲੇ ਲਵੇ, ਬਾਰ-ਬਾਰ ਤਰਲੇ ਲਵੇ, ਉੱਚੀ ਉੱਚੀ ਰੋਵੇ, ਗੁਰੂ ਨੂੰ ਆਵਾਜ਼ਾਂ ਮਾਰੇ। ਆਖੋ, ਧੰਨ ਗੁਰੂ ਰਾਮਦਾਸ ਸਾਹਿਬ ਜੀ, ਨਾਮ ਦਾ ਖੈਰ ਪਾਓ, ਮਨ ਦਾ ਟਿਕਾ ਬਖਸ਼ੋ, ਆਪਣੀ ਬੰਦਗੀ ਚ ਲਾਓ। ਪਹਿਲੇ ਪੰਜ ਮਿੰਟ ਨਾਮ ਜਪਣ ਤੋਂ ਪਹਿਲਾਂ ਬੈਰਾਗ ਕਰਦਿਆਂ ਰੋਵੇ। ਜੇ ਮਨ ਬਾਹਰ ਜਾਂਦਾ ਹੈ ਤਾਂ ਇਸ ਨੂੰ ਕੁਦਰਤ ਦੀ ਵਿਸ਼ਾਲਤਾ 'ਚ ਲੈ ਜਾਓ ਅਤੇ ਇਹ ਆਪੇ ਹੌਲੀ ਹੌਲੀ ਟਿਕ ਜਾਵੇਗਾ, ਬਾਬਾ ਨਾਨਕ ਕਿਰਪਾ ਕਰ ਦੇਵੇਗਾ। ਸੋ ਆਓ ਭਾਈ, ਆਪਾਂ ਵੀ ਨਾਮ ਜਪੀਏ, ਗੁਰੂ ਵਾਲੇ ਬਣੀਏ, ਮਲ ਪਖਾਣੇ ਦਾ ਤਿਆਗ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।